ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਏ ਆਪਣੇ ਦੀਦੀ ਹੁਣੀ ਬੱਚਿਆਂ ਦੀ ਛੁੱਟੀਆਂ ਕਰਕੇ, ਗਰਮੀ ਛੁੱਟੀਆਂ ਵਿੱਚ ਆਏ ਆ ਆਪਾਂ ਨੂੰ ਮਿਲਣ, ਤੇ ਲੱਗੀਆਂ ਹੋਈਆਂ ਪੂਰੀਆਂ ਰੌਣਕਾਂ ਘਰੇ, ਤੇ ਆਪਾਂ ਬਣਾ ਰਹੇ ਸੀ ਵਲੌਗ ਅੱਜ ਦਾ, ਤੇ ਦੱਸਣਾ ਸੀਗਾ ਤੁਹਾਨੂੰ ਤੇ ਰੌਣਕਾਂ ਲੱਗੀਆਂ ਪੂਰੀਆਂ। ਤੇ ਤੁਹਾਡੇ ਵੀ ਘਰੇ ਜਿਹੜੇ ਬੱਚੇ ਭਾਂਜੇ ਭਾਂਜੀਆਂ ਜਾਂ ਤੁਸੀਂ ਕਿਤੇ ਗਏ ਹੋ, ਤੁਸੀਂ ਦੱਸਣਾ ਤੁਹਾਡੇ ਵੀ ਰੌਣਕਾਂ ਲੱਗੀਆਂ, ਕਿੱਦਾਂ ਲੱਗੀਆਂ। ਤੇ ਅੱਜ ਦਾ ਵਲੌਗ ਆਪਣੇ ਦੋਸਤੋ, ਅੱਜ ਇੱਕ ਚੀਜ਼ ਤੁਹਾਨੂੰ ਦਿਖਾਉਣ ਨੂੰ ਬਹੁਤ ਮੇਰਾ ਮਨ ਕਰਦਾ ਹੈ, ਤੁਹਾਨੂੰ ਦਿਖਾਉਣ ਲੱਗਾ ਮੈਂ। ਤੇ ਆਹ ਜਿਹੜੀ ਚੀਜ਼ ਹੈਗੀ ਇਹ ਦੋਸਤੋ ਤੁਹਾਨੂੰ ਦੱਸਣਾ ਕੀ ਹੈ, ਚਲੋ ਮੈਂ ਹੀ ਦੱਸ ਦਿੰਦਾ, ਤੁਸੀਂ ਕਨਫਿਊਜ਼ ਹੋਣਾ ਥੋੜ੍ਹੇ, ਵੈਸੇ ਤੁਹਾਨੂੰ ਜਿਹਨਾਂ ਨੂੰ ਪੰਜਾਬ ਪੁਰਾਣੇ ਹੈਗੇ ਆ ਮੇਰੇ ਅੱਗੇ ਦੋਸਤ, ਉਹਨਾਂ ਨੂੰ ਪਤਾ ਲੱਗ ਜੂਗਾ। ਦੋਸਤੋ, ਆ ਪੁਰਾਣੇ ਸਮੇਂ ਵਿੱਚ ਅੱਜ ਤੋਂ ਵੀਹ ਤੋਂ ਪੱਚੀ ਸਾਲ ਪਹਿਲਾਂ ਆਹ ਹੁੰਦਾ ਡੈਕ ਵਾਲਾ ਬਾਕਸ, ਬਹੁਤ ਜਣਿਆਂ ਨੇ ਬਣਾਇਆ ਹੋਊਗਾ। ਡੈਕ ਵਾਲਾ ਬਾਕਸ ਬਣਾਇਆ ਸੀ ਆਪਾਂ ਇਸ ਡਰਾਇੰਗ ਰੂਮ ਦੇ ਵਿੱਚ ਆਪਣੇ ਕਮਰੇ 'ਚ। ਇਹ ਕਮਰਾ ਤੁਹਾਨੂੰ ਦਿਖਾਉਂਦੇ ਨੇ। ਆਹ ਦੇਖੋ ਗੁਰਦਾਸ ਮਾਨ ਦੀ ਫੋਟੋ, ਉਸ ਟਾਈਮ ਮੈਂ ਅਖਬਾਰ ਤੋਂ ਕੱਟ ਕੇ ਲਾਈ, ਘੱਟੋ ਘੱਟ ਇਹ ਪੱਚੀ ਸਾਲ ਪੁਰਾਣੀ ਫੋਟੋ ਆ। ਤੇ ਦੋਸਤੋ ਜਿਹੜਾ ਬਾਕਸ ਆ, ਬਾਕਸ ਬੜੇ ਆਪਾਂ ਚਾਅ ਨਾਲ ਬਣਾਇਆ ਸੀ, ਆ ਦੇਖੋ ਉਦੋਂ ਉਸ ਟਾਈਮ। ਤੇ ਇਹਦੇ ਵਿੱਚ ਜਿਹੜਾ ਆਪਣਾ ਡੈਕ, ਉਹ ਵੱਡੇ ਵੱਡੇ ਲੰਮੇ ਲੰਮੇ ਡੈਕ ਹੁੰਦੇ ਜੀ, ਧਾਕੇ ਰੀਲ ਪਾਈ ਸੀ, ਜਾਂ ਜਿਹਦੇ ਉੱਤੋਂ ਆਏ ਬਾਕਸ ਸ਼ਟਰ ਖੁੱਲਦਾ ਸੀਗਾ, ਉਹ ਸ਼ਟਰ ਵਾਲਾ ਡੈਕ ਆਪਣੇ ਇੱਥੇ ਹੁੰਦਾ ਹੀ ਆ। ਤੇ ਉਹ ਡੈਕ ਲਾ ਕੇ ਆਪਾਂ ਇੱਥੇ ਇੱਥੇ ਬਾਬੇ ਦੀ ਫੋਟੋ ਪਈ ਬਾਬਾ ਜੀ ਦੀ, ਤੇ ਇੱਥੇ ਆਪਣਾ ਪਿਆ ਹੁੰਦਾ ਸਪੀਕਰ ਵੱਡਾ, ਜਿਹੜਾ ਵੱਡਾ ਬਕਸਾ ਹੁੰਦਾ ਸੀ ਸਿੰਗਲ, ਜਿਹਦੇ ਵਿੱਚ ਵੱਡਾ ਸਪੀਕਰ ਤੇ ਨਾਲ ਹੁੰਦਾ ਇੱਕ ਵੂਫਰ ਟੈਪ ਜਿਹਾ, ਸ਼ਨ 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 ਕਰਦਾ। ਤੇ ਆਹ ਆਪਣਾ ਖਾਨਾ ਉਹ ਵਾਲਾ, ਤੇ ਮੈਂ ਦੋਸਤਾਂ ਨਾਲ ਸ਼ੇਅਰ ਕੀਤਾ ਵੀ ਇੱਥੇ ਆਪਣਾ ਹੁੰਦਾ ਕੈਸਟਾਂ ਵਾਲਾ ਬਾਕਸ, ਇੱਥੇ ਆਉਂਦੇ ਕੈਸਟਾਂ, ਜਿਹਨੂੰ ਆਪਾਂ ਰੀਲਾਂ ਕਹਿੰਦੇ ਨੇ ਪੰਜਾਬੀ ਰੀਲਾਂ, ਰੀਲਾਂ ਹੁੰਦੀਆਂ ਸੀਗੀਆਂ। ਇੱਥੇ ਆਪਾਂ ਹੋਰ ਚੀਜ਼ ਰੱਖ ਦਿੰਦੇ ਕਈ ਵਾਰੀ ਕੋਈ। ਤੇ ਜਦੋਂ ਆਪਾਂ ਰੀਲਾਂ ਵੱਧ ਜਾਂਦੇ ਫਿਰ ਆਪਾਂ ਕੀ ਕਰਦੇ ਸੀਗੇ, ਫਿਰ ਆਪਣੇ ਕੋਲ ਆਹ ਅਲਮਾਰੀ ਹੁੰਦੀ, ਵੰਸ਼ਦੀਪ ਦਿਖਾਓ ਤੁਹਾਨੂੰ ਅਲਮਾਰੀ, ਵੰਸ਼ਦੀਪ ਦਿਖਾ। ਫਿਰ ਆਪਣੇ ਕੋਲ ਆਹ ਅਲਮਾਰੀ ਹੁੰਦੀ ਸੀਗੀ, ਵੰਸ਼ਦੀਪ ਨੂੰ ਦਿਖਾ ਰਿਹਾ, ਵੰਸ਼ਦੀਪ ਆਹ ਅਲਮਾਰੀ ਹੁੰਦੀ, ਆਹ ਸਾਰਾ ਕੈਸਟਾਂ ਨਾਲ ਭਰਿਆ ਹੁੰਦਾ ਸੀ ਵੰਸ਼ਦੀਪ ਆਪਣਾ। ਆਹ ਜਿਹੜਾ ਬਾਕਸ ਆ ਨਾ, ਆਹ ਸਾਰਾ ਕੈਸਟਾਂ ਨਾਲ ਭਰਿਆ ਹੁੰਦਾ ਸੀ। ਹੁਣ ਤਾਂ ਇੱਥੇ ਬੁੱਕਸ ਪਈਆਂ ਪੁਰਾਣੀਆਂ ਕੁਛ, ਮੇਰੇ ਹਿਸਾਬ ਨਾਲ ਗੁਰਬਾਣੀ ਦੀ ਬੁੱਕਸ ਵੀ ਹੈਗੀਆਂ ਇੱਥੇ, ਤੇ ਇਹ ਸਾਰਾ ਭਰਿਆ ਹੁੰਦਾ ਸੀ ਉਸ ਟਾਈਮ। ਤੇ ਮੈਂ ਯਾਦ ਤਾਂ ਮੈਨੂੰ ਇਹ ਆ ਗਈ, ਮੈਂ ਕਿਹਾ ਚਲੋ ਕੁਛ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਗੱਲਾਂ ਤੁਹਾਡੇ ਨਾਲ ਯਾਦ ਕੀਤੀਆਂ ਜਾਣ, ਤੇ ਜਿਹੜੀਆਂ ਤੁਸੀਂ ਵੀ ਜੇ ਤੁਹਾਨੂੰ ਪੁਰਾਣੀਆਂ ਚੀਜ਼ਾਂ ਯਾਦ ਨੇ, ਤੇ ਆਹ ਇੱਕ ਫੋਟੋ ਦੋਸਤੋ ਦੱਸਣੀ ਦੀ ਕਮੈਂਟ ਵਿੱਚ ਕਿਹਦੀ ਹੈ। ਵੈਸੇ ਤਾਂ ਲਿਖਿਆ ਉੱਥੇ ਆ ਗਿਆ ਚਲੋ, ਪਰ ਫਿਰ ਵੀ ਕਮੈਂਟ ਕਰ ਦਿਓ, ਇਹਦਾ ਪੂਰਾ ਨਾਂ ਦੱਸਣਾ ਕੌਣ ਆ ਬੰਦਾ ਇਹ, ਤੇ ਇਹ ਕੌਣ ਆ ਤੇ ਕਾਹਦਾ ਕੀ ਕਰਦਾ ਬੰਦਾ ਇਹ, ਠੀਕ ਹੈ ਜੀ। ਜਿਹੜਾ ਪੂਰਾ ਨਾਂ ਦੱਸੂਗਾ ਉਹਦਾ ਮੈਂ ਨਾਂ ਅਗਲੀ ਵੀਡੀਓ ਵਿੱਚ ਜ਼ਰੂਰ ਬੋਲੂੰਗਾ, ਠੀਕ ਹੈ ਜੀ। ਤੇ ਇਸ ਵੀਡੀਓ ਵਿੱਚ ਤੁਹਾਨੂੰ ਹੋ ਸਕਦਾ ਵੀ ਪੂਰਾ ਇੰਜੋਇਮੈਂਟ ਮਿਲਿਆ ਹੋਵੇ ਪੁਰਾਣੀਆਂ ਚੀਜ਼ਾਂ ਨੂੰ ਵੇਖ ਕੇ, ਤੇ ਆਹ ਬਾਕਸ ਵੇਖ ਕੇ ਕਿਹੜੇ ਕਿਹੜੇ ਘਰੇ ਹਜੇ ਵੀ ਆਹ ਬਾਕਸ ਲੱਗਾ, ਤੁਸੀਂ ਆਪਾਂ ਨੂੰ ਇਹ ਵੀ ਦੱਸਣਾ ਸਾਰਿਆਂ ਨੇ। ਤੇ ਦੋਸਤੋ ਚਲੋ ਬਣੇ ਰਹੋ, ਆਪਾਂ ਕਰਦੇ ਹਾਂ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ। ਦੋਸਤੋ ਆਪਾਂ ਖਾਣ ਲੱਗੇ ਰੋਟੀ, ਰੋਟੀ ਖਾਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਬਹੁਤ ਘੈਂਟ ਘੈਂਟ ਚੀਜ਼ਾਂ, ਤੇ ਵਲੌਗ 'ਚ ਬਣੇ ਰਹੋ। ਆਪਾਂ ਪਹਿਲਾਂ ਖਾਣੇ ਰੋਟੀ, ਤੁਹਾਨੂੰ ਦਿਖਾਉਂਦੇ ਰੋਟੀ ਕਾਹਦੇ ਨਾਲ ਆਪਾਂ ਖਾਣ ਲੱਗੇ ਅੱਜ। ਦੋਸਤੋ ਆਪਾਂ ਅੱਜ ਖਾਣ ਲੱਗੇ ਹਾਂ ਮਿੱਸੀ ਰੋਟੀ ਤੇ ਨਾਲ ਹੈਗਾ ਆਪਣਾ ਦਹੀਂ। ਆ ਬੋਰਡ ਦਾ ਨਿਸ਼ਾਨ ਹਜੇ ਤੱਕ ਨਹੀਂ ਗਿਆ। ਤੇ ਮਿੱਸੀ ਰੋਟੀ ਦੋਸਤੋ ਕਿਹਨੂੰ ਕਿਹਨੂੰ ਪਸੰਦ ਆ? ਵਿੱਚ ਗੰਢੇ ਗੁੰਡੇ, ਪਿਆਜ਼ ਪੂਜ ਵੀ ਪਾਇਆ ਹੈਗਾ। ਜਿਹਨੂੰ ਜਿਹਨੂੰ ਮਿ- ਮਿੱਸੀ ਰੋਟੀ ਪਸੰਦ ਆ ਦੋਸਤੋ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿੱਸੀ ਰੋਟੀ ਦੇ ਨਾਲ ਦਹੀਂ ਦੇ ਨਾਲ ਖਾਣ ਦਾ ਵੱਖਰਾ ਹੀ ਨਜ਼ਾਰਾ ਹੁੰਦਾ ਏ। ਆਪਾਂ ਪਿੰਡਾਂ ਵਾਲੇ ਚਾਹ ਕੇ ਖਾਂਦੇ ਆ ਇਹ ਵਾਲੀ ਰੋਟੀ, ਵਿੱਚ ਦਾਲ ਪਾ ਲਓ ਤੇ ਜਾਂ ਮਿੱਸੀਆਂ ਰੋਟੀਆਂ ਉਂਝ ਉਂਝ ਪਕਾ ਲਓ। ਜਿਹਨੂੰ ਜਿਹਨੂੰ ਮਿੱਸੀ ਰੋਟੀ ਪਸੰਦ ਆ, ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਹੋਰ ਤੁਹਾਡੇ ਨਾਲ ਦੋਸਤੋ, ਬਣੇ ਰਹੋ ਆਪਣੇ ਵਲੌਗ ਵਿੱਚ। ਤੇ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣ ਲੱਗੇ ਹਾਂ, antic piece. Antic piece ਦੇਖੋ, ਇਹ ਬਹੁਤ ਹੀ ਜ਼ਿਆਦਾ ਪੁਰਾਣਾ ਹੈਗਾ, ਮੇਰੀ ਦਾਦੀ ਪੜਦਾਦੀ ਦੇ ਵੇਲੇ ਦਾ, ਦਾਦੀ ਨਹੀਂ ਪੜਦਾਦੀ ਦੇ ਵੇਲੇ ਦਾ ਹੋਊਗਾ ਇਹ। ਦਿਖਾ ਦਿੰਦੇ ਆ। ਇਹਨੂੰ ਕਹਿੰਦੇ ਆ ਕੱਤਣੀ। ਮੈਨੂੰ ਨਹੀਂ ਵੈਸੇ ਪਤਾ ਸੀ, ਪਰ ਮੈਂ ਮੰਮੀ ਨੂੰ ਪੁੱਛਿਆ ਕਿ ਇਹਨੂੰ ਕੱਤਣੀ ਕਹਿੰਦੇ ਆ। ਤੇ ਇਹ ਨਾ ਹੁਣ ਤਾਂ ਬਹੁਤ ਓਲਡ ਹੋ ਗਈ। ਮੰਮੀ ਕਹਿੰਦੀ ਵਿਆਹਾਂ ਸ਼ਾਦੀਆਂ ਦੇ ਵਿੱਚ ਇਹਦੇ ਸਾਈਡ ਤੇ ਝਾਲਰਾਂ ਝੁਲਰਾਂ ਲਾ ਕੇ, ਇੱਥੇ ਘੁੱਗੀਆਂ, ਚਿੜੀਆਂ, ਮੋਰਨੀਆਂ ਬਣਾ ਕੇ ਤੇ ਇਹਨੂੰ ਵਿਆਹਾਂ ਦੇ ਵਿੱਚ ਵਰਤਿਆ ਜਾਂਦਾ ਸੀਗਾ। ਤੇ ਇਹ ਬੜੀ ਹੀ ਵਧੀਆ ਚੀਜ਼ ਹੁੰਦੀ ਉਹ- ਉਹਨਾਂ ਸਮਿਆਂ ਦੇ ਵਿੱਚ। ਤੇ ਇਹ ਕੱਤਣੀ ਵੀ ਆਪਾਂ ਜਿਹੜੀ ਹੈਗੀ ਆ ਦਾਦੀ ਪੜਦਾਦੀ ਵੇਲੇ ਦੀ, ਮੰਮੀ ਹੁਣਾਂ ਨੇ ਅੱਜ ਤੱਕ ਸੰਭਾਲ ਕੇ ਰੱਖੀ ਹੈ। ਤੇ ਦੋਸਤੋ, ਇਹ ਤੁਹਾਨੂੰ ਦਿਖਾਉਂਦੇ ਆ ਵਿੱਚ ਜਿਹੜਾ ਆਪਾਂ ਅੱਜ ਕੱਲ੍ਹ ਕੰਮ ਲੈ ਰਹੇ ਆ। ਆਹ ਦੇਖੋ, ਆਪਾਂ ਜਿਹੜਾ ਕੰਮ ਲੈ ਰਹੇ ਆ, ਆਪਣੇ ਕੋਲ ਇਹਦੇ ਵਿੱਚ ਸਮਾਨ ਸਮੂਨ ਜਿਹਾ ਆਪਾਂ ਰੱਖਿਆ, ਬਿਜਲੀ ਦਾ ਬਿੱਲ ਜਾਂ ਕੋਈ ਐਕਸਟਰਾ ਸਮਾਨ। ਤੇ ਪਰ ਵੈਸੇ ਆਪਾਂ ਰੱਖੀ ਸਾਂਭ ਕੇ। ਇਹ ਤਾਂ ਵੈਸੇ ਚਲੋ ਸਮਾਨ ਪਏ, ਸਮਾਨ ਪਾ ਅੱਖਾਂ ਦੇ ਸਾਹਮਣੇ ਰਹਿੰਦੀ ਆ, ਸੋਹਣੀ ਲੱਗਦੀ ਆ। ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਇਹ ਵੀ ਸ਼ੇਅਰ ਕੀਤੀ ਜਾਵੇ। ਤੇ ਦੋਸਤੋ, ਤੁਸੀਂ ਵੀ ਦੱਸਣਾ ਤੁਹਾਡੇ ਘਰੇ ਕਿਹੜੀਆਂ ਕਿਹੜੀਆਂ ਪੁਰਾਣੀਆਂ ਚੀਜ਼ਾਂ ਪਈਆਂ। ਜੇ ਆਪਣੇ ਹੋਰ ਵੀ ਬਹੁਤ ਚੀਜ਼ਾਂ ਪੁਰਾਣੀਆਂ ਦਾਦੀ ਪੜਦਾਦੀ ਵੇਲੇ ਦੀਆਂ ਪਈਆਂ ਤੇ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ, ਨਵੇਂ ਨਵੇਂ ਵਲੌਗ ਤੁਹਾਡੇ ਵਾਸਤੇ ਆਪਾਂ ਲਿਆਉਂਦੇ ਰਵਾਂਗੇ। ਤੇ ਤੁਹਾਨੂੰ ਤੁਸੀਂ ਦੱਸਣਾ ਵੀ ਇਹ ਚੀਜ਼ ਕਿਹਦੇ ਕਿਹਦੇ ਕੋਲ ਪਿਆ। ਦੇਖੋ, ਸ਼ੀਸ਼ੇ ਲੱਗੇ ਇਹਦੇ ਵਿੱਚ, ਬੜੇ ਸੋਹਣੇ ਡਿਜ਼ਾਈਨ ਨਾਲ ਬਣਾਈ ਗਈ ਆ। ਦੇਖੋ, ਆ ਪਿੱਤਲ ਲੱਗਿਆ, ਮੇਰੇ ਹਿਸਾਬ ਨਾਲ ਪਿੱਤਲ ਹੀ ਹੋਊਗਾ, ਪਿੱਤਲ ਲੱਗਾ ਹੈਗਾ। ਤੇ ਆ ਦੇਖੋ, ਤੇ ਬੜੀ ਸੋਹਣੀ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ। ਤੁਹਾਨੂੰ ਦੱਸਿਆ ਵੀ ਪਿਛਲੇ ਸਮੇਂ ਵਿੱਚ ਇਹਨੂੰ ਪੂਰਾ ਵਿਆਹਾਂ ਦੇ ਵਿੱਚ ਸ਼ਿੰਗਾਰਿਆ ਜਾਂਦਾ ਸੀ, ਜਿਵੇਂ ਅੱਜ ਕੱਲ੍ਹ ਆਪਾਂ ਗਾਗਰ ਜਾਂ ਭੜੋਲੀ ਕੋਈ ਸ਼ਿੰਗਾਰਦੇ ਜਾਂ ਜਾਗੋ ਵਗੈਰਾ ਤੇ, ਉਦਾਂ ਹੀ ਇਹ ਕੋਈ ਕੰਮ ਆਉਣ ਵਾਲੀ ਚੀਜ਼ ਸੀਗੀ। ਕਿਉਂਕਿ ਮੰਮੀ ਉਹਨਾਂ ਨੇ ਮੈਨੂੰ ਤਾਂ ਹੀ ਦੱਸਿਆ ਸੀ, ਮੰਮੀ ਨਾਲ ਸਵਾਰ ਕੇ ਮੈਂ ਨੌਲੇਜ ਲਈ ਸੀ। ਮੈਂ ਮੰਮੀ ਕਾਹਦੇ ਵਾਸਤੇ ਹੁੰਦੀ ਆ? ਦੇਖੋ, ਇਹ ਸ਼ੀਸ਼ੇ ਲੱਗੇ ਆ ਪਾਸੇ ਸਾਈਡਾਂ ਤੇ। ਤੇ ਆਪਾਂ ਇਸ ਨੂੰ ਪੂਰਾ ਸਮਾਨ ਆ ਸਾਈਡ ਤੇ ਕੋਈ ਪਤਾ ਨਹੀਂ ਆ ਕੀ ਲੱਗਿਆ ਬਟਨ ਜਿਹਾ, ਮੈਨੂੰ ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਆ। ਇਹ ਦੋਸਤੋ, ਤੁਹਾਡੇ ਵੀ ਘਰੇ ਕੋਈ ਇਹੋ ਜਿਹੀ ਚੀਜ਼ ਪਈ ਹੋਵੇ ਤੇ ਤੁਸੀਂ ਵੀ ਜ਼ਰੂਰ ਦੱਸਣਾ, ਤੇ ਇਹ ਚੀਜ਼ਾਂ ਤੁਹਾਨੂੰ ਹੋਰ ਦਿਖਾਉਂਦੇ ਰਵਾਂਗੇ। ਤੇ ਜਿਹੜੇ ਦੋਸਤ ਨਵੇਂ ਚੈਨਲ ਤੇ ਆਉਂਦੇ, ਕਿਰਪਾ ਕਰਕੇ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾ ਸਕੀਏ। ਤੇ ਨਾਲੇ ਵੀਡੀਓ ਨੂੰ ਕਰਿਆ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ, ਤੇ ਬਣੇ ਰਹੋ ਦੋਸਤੋ ਵਲੌਗ ਦੇ ਵਿੱਚ।
ਦੋਸਤੋ, ਆ ਸਾਡੀ ਮੰਮੀ ਦੇ ਵੇਲੇ ਟਰੰਕ ਆ, ਮੰਮੀ ਲੈ ਕੇ ਆਈ ਸੀ ਜਦੋਂ ਵਿਆਹ ਕੇ ਆਈ ਸੀ।
ਤੇ ਦੋਸਤੋ, ਤੁਹਾਨੂੰ ਇੱਕ ਚੀਜ਼ ਆਪਾਂ ਹੋਰ ਦਿਖਾਉਣ ਲੱਗੇ ਆ। ਅੱਜ ਮੈਂ ਕਿਹਾ ਜੇ ਪੁਰਾਣੇ ਚੀਜ਼ਾਂ ਆਪਾਂ ਤੁਹਾਨੂੰ ਦਿਖਾਉਣੀ ਤਾਂ ਲੱਗੇ ਆ ਤਾਂ ਹੈਗੇ ਆ, ਪਰ ਦਿਖਾ ਦਈਏ।
ਆਹ ਟਰੰਕ ਆ ਤੇ ਆਹ ਟੈਚੀ ਆ ਮੰਮੀ ਦਾ। ਆਹ ਦੇਖੋ, ਇਹਦੇ ਬਟਨਾਂ ਬੁਟਨਾਂ ਨਾਲ ਖੁੱਲ੍ਹਦਾ ਹੁੰਦਾ ਜੀ, ਅੱਜ ਵੀ ਚੱਲਦੇ ਬਟਨ ਇਹਦੇ।
ਆਹ ਦੇਖੋ, ਮੰਮੀ ਹੁਣਾਂ ਦੇ ਪੁਰਾਣੇ ਸਮੇਂ ਦੇ ਟੈਚੀ, ਇਹਨਾਂ ਦੇ ਬਟਨ ਬੁਟਨ ਜੇ ਹੁੰਦੇ ਸੀ ਅਤੇ ਕਿੰਨੇ ਘੈਂਟ ਹੁੰਦੇ ਸੀ, ਮਜ਼ ਮਜ਼ਬੂਤ ਹੁੰਦੇ ਸੀਗੇ। ਅਤੇ ਮੰਮੀ ਜਦੋਂ ਵਿਆਹ ਕੇ ਲੈ ਕੇ ਆਈ ਸੀ। ਆਹ ਮੰਮੀ ਦਾ ਹੈਗਾ ਟਰੰਕ। ਇਹ ਟਰੰਕ ਅੱਜ ਕੱਲ੍ਹ ਵੀ ਮੇਰੇ ਹਿਸਾਬ ਨਾਲ ਮਿਲ ਤਾਂ ਜਾਂਦੇ, ਪਰ ਆਹ ਮਜ਼ਬੂਤੀ ਜਿਹੜੀ ਹੈਗੀ ਇਹ ਨਹੀਂ ਮਿਲਦੀ। ਆ ਕੁੰਡੇ ਕਾਂਡੇ ਲੱਗੇ ਹੁੰਦੇ, ਦੇਖ ਲਓ, ਉਵੇਂ ਹੀ ਪਿਆ ਹਜੇ। ਮੈਂ ਤੁਹਾਨੂੰ ਦਿਖਾਉਂਦੇ ਹਾਂ ਸਵਾਰ ਕਿਸ ਤਰ੍ਹਾਂ ਵੀ ਇਹਦੀ ਜਿਹੜੀ ਬਣਤਰ ਆ, ਕਿਸ ਤਰ੍ਹਾਂ ਬਣਤਰ ਬਣੀ ਹੁੰਦੀ ਸੀਗੀ। ਇਹ ਟੈਚੀ ਹੁੰਦਾ ਸੀ ਉਸ ਟਾਈਮ, ਜਦੋਂ ਪੁਰਾਣੇ ਜ਼ਮਾਨੇ ਵਿੱਚ, ਮੰਮੀ ਹੁਣਾਂ ਦੇ ਟਾਈਮ ਵਿੱਚ, ਅਤੇ ਬੜਾ ਪੁਰਾਣਾ ਕਿਹਾ, ਪਰ ਫਿਰ ਵੀ ਪੁਰਾਣਾ ਹੁੰਦਾ ਸੀਗਾ। ਅਤੇ ਆਹ ਟੈਚੀ ਬੜਾ, ਸੋਰੀ, ਟਰੰਕ ਬੜਾ ਮਜ਼ਬੂਤ ਹੈ, ਬੜੀ ਮਜ਼ਬੂਤੀ ਨਾਲ ਕੁੰਡੇ ਕਾਂਡੇ ਲੱਗਿਆ। ਦੇਖੋ, ਇਹਦੇ ਵਿੱਚ ਸਮਾਨ ਵੀ ਕਾਫੀ ਪੈ ਜਾਂਦਾ, ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਹ ਹੁਣ ਨਹੀਂ ਵਰਤਿਆ ਜਾਂਦਾ। ਅਤੇ ਅੱਜ ਕੱਲ੍ਹ ਤਾਂ ਆਪਣੇ ਹੋਰ ਹੀ ਹੈਂਡ ਬੈਗ ਅਤੇ ਜਾਂ ਰੇੜੂ ਇਹ ਚੱਲ ਪਏ ਆ, ਤੁਹਾਨੂੰ ਪਤਾ ਹੀ ਆ। ਅਤੇ ਇੱਕ ਮੰਮੀ ਦਿਖਾਉਣ ਲੱਗੇ ਤੁਹਾਨੂੰ ਆਪਾਂ ਪੇਟੀ, ਲੱਕੜ ਦੀ ਪੇਟੀ ਆ। ਤੁਹਾਡੀ ਲੱਕੜ ਦੀ ਪੇਟੀ ਆ ਮੰਮੀ ਦੀ। ਅੱਜ ਦੇ ਸਮੇਂ ਦੇ ਲੋਹੇ ਦੀਆਂ ਪੇਟੀਆਂ ਅਤੇ ਜਾਂ ਗੋਦਰੇਜ ਦੀਆਂ ਅਲਮਾਰੀਆਂ ਆ ਗਈਆਂ, ਜਾਂ ਉਸ ਸਮੇਂ ਦੀ ਪੇਟੀ ਆ, ਤੁਹਾਨੂੰ ਪਸੰਦ ਆਈ ਹੋਊਗੀ।
ਇੱਕ ਹੀ ਲਾਸਟ ਚੀਜ਼ ਦਿਖਾਉਣ ਆਹ ਆਪਣਾ ਹੁੰਦਾ ਮਰਤਬਾਨ, ਜਿਹਦੇ ਵਿੱਚ ਆਪਾਂ ਪਾਉਂਦੇ ਨੇ ਅਚਾਰ। ਇਹ ਬਹੁਤ ਹੀ ਪੁਰਾਣਾ, ਸਾਡੀ ਦਾਦੀ ਤੋਂ ਵੀ ਪੁਰਾਣਾ, ਸਾਡੀ ਦਾਦੀ ਦੱਸਦੀ ਹੁੰਦੀ ਸੀਗੀ। ਇਹਦੇ ਵਿੱਚ ਆਪਾਂ ਪਾਉਂਦੇ ਹੁੰਦੇ ਸੀ ਅਚਾਰ। ਵੇਖ ਲਓ ਕਿੱਡਾ ਵੱਡਾ ਮਰਤਬਾਨ, ਤੁਹਾਨੂੰ ਵੀਡੀਓ ਦੀਂਹਦਾ ਹੋਊਗਾ। ਤੇ ਨਾਲ ਉੱਪਰ ਪਈ ਬਟਲੀ ਇੱਕ, ਇਹਦੇ ਵਿੱਚ ਬਣਾਉਂਦੇ ਹੁੰਦੇ ਸੀ ਕੁੱਜਾ, ਸੌਰੀ ਬਟਲੀ ਕੁੱਜਾ, ਇਹ ਕੁੱਜੇ ਵਿੱਚ ਬਣਾਉਂਦੇ ਹੁੰਦੇ ਆਪਾਂ ਦਾਲ। ਇਹ ਅਸੀਂ ਇਹ ਵੀ ਅਸੀਂ ਮੰਮੀ ਨੇ ਦੱਸਿਆ ਮੈਨੂੰ, ਇਹ ਵੀ ਮੈਂ ਕਹਿੰਦੇ ਵੀ ਤੂੰ ਵੀਡੀਓ ਬਣਾਉਣਾ ਪਿਆ, ਸੋ ਇਹ ਵੀ ਬਣਾ। ਇਹ ਵੀ ਆਪਾਂ ਬਹੁਤ ਸੰਭਾਲ ਕੇ ਰੱਖਿਆ। ਇਹ ਕੁੱਜੇ ਵਿੱਚ ਜਿਹੜੀ ਆਪਾਂ ਦਾਲ, ਛੋਲੇ, ਮੂੰਗੀ ਜੋ ਵੀ ਅੱਜ ਕੱਲ੍ਹ ਬਣਦੀ ਹੈ ਬਣਾਉਂਦੇ ਹੁੰਦੇ ਆਪਾਂ। ਤੇ ਆਹ ਜਿਹੜਾ ਮਰਤਬਾਨ ਹੈਗਾ, ਇਹਨੂੰ ਮੈਂ ਭੁੱਲ ਗਿਆ ਕਾਹਦਾ ਕਹਿੰਦੇ ਹੁੰਦੇ ਸੀਗੇ। ਇਹ ਪੱਥਰ ਦਾ ਬਣਿਆ ਤੇ ਤੁਹਾਨੂੰ ਡਿਜ਼ਾਈਨ ਦਿਖਾਉਣਾ ਨੇੜੇ ਹੋ ਕੇ। ਆਹ ਦੇਖੋ, ਬਹੁਤ ਹੀ ਘੈਂਟ ਬਣਿਆ ਹੋਇਆ ਹੈਗਾ। ਤੇ ਇਹਦੇ ਵਿੱਚ ਆਪਾਂ ਅਚਾਰ ਤੇ ਸਬਜ਼ੀਆਂ ਬਣਾਉਂਦੇ ਨੇ। ਇਹ ਵੀ ਆਪਣੇ ਇੱਕ ਐਂਟੀਕ ਚੀਜ਼ ਪੁਰਾਣੀ ਬਹੁਤ ਜ਼ਿਆਦਾ ਪਈ ਹੈਗੀ ਆ। ਤੇ ਦੋਸਤੋ, ਮੈਂ ਅੱਜ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਵਾਂ, ਤੁਹਾਡਾ ਭਰਪੂਰ ਮਨੋਰੰਜਨ ਕਰਾਂ, ਜਿੰਨੀਆਂ ਸਾਡੇ ਘਰੇ ਪਈਆਂ, ਜਿੰਨੀ ਜੋਗਾ ਤੁਹਾਨੂੰ ਮੈਂ ਦਿਖਾਤੀਆਂ। ਤੇ ਉਮੀਦ ਕਰਦਾ ਮੈਂ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਹੈ ਦੋਸਤੋ, ਤੁਹਾਨੂੰ ਜ਼ਰੂਰ ਪਸੰਦ ਆਊ। ਇੱਕ ਚੀਜ਼ ਰਹਿ ਗਈ ਦੋਸਤੋ, ਬਾਲਿਆਂ ਵਾਲੀ ਛੱਤ ਆਪਣੇ, ਬਸ ਲਾਸਟ ਛੱਤ, ਲਾਸਟ ਛੱਤ ਆਪਣੇ ਘਰੇ ਬਾਲਿਆਂ ਵਾਲੀ। ਬਾਕੀ ਅੱਜ ਕੱਲ੍ਹ ਆਪਣੇ ਸਾਰੀਆਂ ਪੱਕੀਆਂ, ਤੇ ਆਹ ਬਾਲਿਆਂ ਵਾਲੀ ਛੱਤ ਤੇ ਆਪਣੇ ਆੜੇ ਗਾਡਰ ਹੈਗੇ ਆ। ਇਹ ਹੁਣ ਇੱਕ ਹੀ ਕਮਰਾ ਆਪਣਾ ਸਟੋਰ ਰੂਮ ਰਹਿ ਗਿਆ। ਇਹ ਵੀ ਜਦੋਂ ਆਪਾਂ ਇੱਧਰ ਬਾਈ ਘਰ ਪਾਵਾਂਗੇ, ਮੇਰੇ ਹਿਸਾਬ ਨਾਲ ਇਹਨੂੰ ਢਾਹ ਕੇ ਥੋੜ੍ਹਾ ਜਿਹਾ ਪ੍ਰੋਪਰ ਇੰਪਰੂਵ ਕਰਨਾ ਪਊਗਾ। ਤੇ ਆਹ ਬਾਲਿਆਂ ਵਾਲੀ ਛੱਤ ਆ, ਤੇ ਆਹ ਦੇਖੋ ਹਜੇ ਬਾਲੇ ਵਧੀਆ ਪਏ, ਬਹੁਤ ਪੁਰਾਣੇ ਸਾਲ ਦੇ ਹੈਗੇ ਆ। ਇਹ ਤਾਂ ਮੇਰੇ ਜਨਮ ਤੋਂ ਪਹਿਲਾਂ ਦੇ ਮੇਰੇ ਹਿਸਾਬ ਨਾਲ ਹੈਗੇ ਆ। ਤੇ ਚਲੋ ਦੋਸਤੋ, ਵੀਡੀਓ ਕਰਦੇ ਆਪਾਂ ਐਂਡ ਤੋਂ। ਚਲੋ ਆਪਾਂ ਅੰਦਰ ਹੀ ਵੀਡੀਓ ਕਰਦੇ ਐਂਡ। ਜੇ ਅੱਜ ਦਾ ਵਲੌਗ ਪਸੰਦ ਆਵੇ, ਮੇਰੀ ਮਿਹਨਤ ਰੰਗ ਲਾਈ ਹੋਵੇ, ਤੁਹਾਨੂੰ ਅੱਜ ਦਾ ਵਲੌਗ ਪਸੰਦ ਆਵੇ ਤੇ ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਦੋਸਤੋ, ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਕਿ ਹੋਰ ਵੀ ਦੋਸਤ ਆਪਣੇ ਇਹੋ ਜਿਹੀਆਂ ਵੀਡੀਓ ਵੇਖ ਸਕਣ। ਤੇ ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।